ਹੈਰੀ ਸਕੂਲ ਚੱਲਿਆ ਵਾ?
ਮਾਦੇ ਹੀ
ਹੈਰੀ ਸਕੂਲ ਨਹੀਂ ਜਾਂਦਾ।
ਨਾਨੂ ਕੋਲ ਜਾਣਾ ਯਾਰ। ਬਾਹਰ ਨਹੀਂ ਨਹੀਂ ਕੋਈ ਕਰਦਾ।
ਚਲੋ ਚੱਲੀਏ ਫਿਰ ਸਕੂਲ।
ਦੇ ਵਿੱਚ ਕੀ ਕਰਦੇ ਆ ਯਾਰ ਤੁਸੀਂ?
ਚਲੋ ਢਿੱਲੋਂ ਸਾਹਿਬ, ਕਰ ਦੋ ਬੰਦ ਦਰਵਾਜ਼ਾ।
ਚਲੋ ਇਹਨਾਂ ਨੂੰ ਰਹਿਣ ਦੋ ਫਿਰ ਮੈਨੂੰ
ਮਾਨਾ
ਠੀਕ ਆ, ਇੱਥੇ ਹੀ ਰਹੋ। ਪਰਲੀ ਵਾਲੀ। ਠੀਕ ਆ, ਬਾਏ, ਅਸੀਂ ਚੱਲੇ ਆ। ਇਹਨੇ ਚੱਪਲਾਂ ਵੇਖੋ ਕਿਹੋ ਜਿਹੀਆਂ ਪਾ ਲੀਆਂ ਏ। ਸੈਂਡਲ ਪਾ, ਅਸੀਂ ਨਹੀਂ। ਹੈਰੀ ਠੀਕ ਆ, ਬਾਏ, ਤੁਸੀਂ ਜਾਓ, ਤੁਸੀਂ ਜਾਓ, ਬਾਏ।
ਮਮਾ ਦੋਨਾ
ਬੈਗ ਲੈ ਲਈ? ਬੈਗ ਲੈ ਲਿਆ?
ਮਮਾ ਦੋ ਆਦੋ ਆਦੋ।
ਸਕੂਲ ਬੈਗ? ਸਪਾਈਡਰਮੈਨ ਵਾਲੀ ਬੋਤਲ ਲੈਣੀ ਆ?
ਨਾ।
ਚੜਨਾ ਹੈਰੀ?
ਇੱਥੇ।
ਉਹਦੇ ਉੱਤੇ ਚੜਨਾ ਵਾ?
ਹਾਂ।
ਠੀਕ ਆ, ਚੜਾ ਦਿੰਨੇ ਉਹਦੇ ਉੱਤੇ।
ਬਾਂਦਰ ਆ ਬਾਂਦਰ।
ਤੁਸੀਂ ਮੰਕੀ ਆ?
ਮੰਮਾ।
ਓਹੋ, ਤੁਸੀਂ ਮੰਕੀ ਆ? ਦੱਸੋ, ਤੁਸੀਂ
ਮਮਾ ਏਦਾਂ।
ਇਹ ਪਤਾ ਨਹੀਂ ਪਾਣੀ ਪੈ ਗਿਆ ਕੀ ਹੋ।
ਮੰਕੀ ਆ?
ਨਾ ਨਾ ਕਿੰਨੀਆ।
ਫਿਰ ਉੱਪਰ ਕਿਉਂ ਚੜਨਾ ਵਾ?
ਇੱਥੇ।
ਠੀਕ ਆ।
ਹੈਰੀ ਖਾਓ ਮੈਨੂੰ ਵੀ।
ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਹੀਂ ਨਹੀਂ ਨਹੀਂ, ਹੈਰੀ ਨੂੰ ਬਾਬੇ ਤੇ ਨਹੀਂ ਚੋਲੇ, ਹੈਰੀ ਨੇ ਜਾਣਾ ਵਾ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਲਾਈਫਸਟਾਈਲ ਕੁਕਿੰਗ ਤੇ। ਹੈਰੀ, ਤੁਸੀਂ ਬਾਬੇ ਜਾਣਾ, ਸਕੂਲ ਜਾਣਾ ਏ?
ਨਾ ਬਾਬੇ। ਨਹੀਂ,
ਬਾਬੇ ਜਾਣਾ ਏ?
ਅਸੀਂ ਤਾਂ ਸਕੂਲ ਚੱਲੇ ਆ।
ਅਸੀਂ ਤੇ ਹੈਰੀ ਨੂੰ ਸਕੂਲ ਛੱਡਣ ਚੱਲੇ ਆ।
ਨਾ ਬਾਬੇ ਕੋਲ।
ਬਾਬੇ ਕੋਲ?
ਹਾਂ।
ਮਾਮੂ ਕੋਲ ਨਹੀਂ ਜਾਣਾ?
ਸਕੂਲ। ਮੰਮੂ ਕੋਲ। ਹੈਰੀ ਮੈਡਮ ਕੋਲ।
ਸਕੂਲ ਤੇ ਨਾ ਡਰ ਪਾਓ, ਏਦਾਂ ਡਰ ਪਾਇਆ ਫਿਰ ਉਹਦੇ ਲਈ ਹਊਆ ਜਿਹਾ ਬਣ ਜਾਣਾ ਏ।
ਜੰਨਤ ਕੋਲ ਚੱਲੇ ਆਂ, ਜੰਨਤ ਕੋਲ।
ਜੰਨਤ ਕੋਲ ਚੱਲੇ, ਠੀਕ ਆ। ਸਕੂਲ ਕੱਲ ਜਾਵਾਂਗੇ।
ਜੰਨਤ।
ਅੱਜ ਸਕੂਲੇ ਜ ਜ ਜ ਜ ਜ ਜ ਕੱਲ ਜਾਵਾਂਗੇ।
ਨਹੀਂ ਵਾਹ, ਫੇਰ ਉਹੀ, ਕੱਲ ਜਾਵਾਂਗੇ ਕੱਲ, ਠੀਕ ਆ? ਹਾਂ, ਦੱਸ ਦੋ ਪਾਪਾ ਜੀ ਨੂੰ, ਪਾਪਾ ਜੀ ਮੈਂ ਕੱਲ ਸਕੂਲੇ ਜਾਊਂਗਾ
ਕੱਲ ਸਕੂਲੇ ਜਾਊਗਾ।
ਓਕੇ।
ਮੰਡੇ ਨੂੰ।
ਮਾੜੇ ਨੂੰ।
ਠੀਕ ਆ।
ਹਾਂ, ਠੀਕ ਆ।
ਹਾਈ ਆ ਸਕੂਲ ਮਾਂ।
ਹਾਂ,
ਹਾਈ ਸੋਚੀ ਦੀ ਦੋ।
ਵੇਖੋ ਹੁਣ ਕਿੰਨੀ ਹਰਿਆਲੀ ਹਰਿਆਲੀ ਹੋ ਗਈ ਹੈ ਨਾ।
ਨਹੀਂ ਪੈਣਾ ਸੰਤਰੇ ਵੀ ਕਿੱਡੇ ਲੱਗੇ।
ਹਾਂ ਹਾਂ, ਓਹੋ, ਸੰਤਰੇ ਵਿਖਾਉਣ ਦੇ ਚੱਕਰ 'ਚ ਤੁਸੀਂ ਸੰਤਰਿਆਂ ਦੇ ਬਾਗ 'ਚ ਹੀ ਵਾੜ ਤੇ ਲੱਗੇ।
ਹਾਈ ਹਾਏ ਹਾਏ, ਨਾ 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 ਨਾ।
ਫਿਰ ਉਹ ਭੱਜ ਗਿਆ, ਉਹ ਬੜਾ ਤੇਜ਼ ਆ।
ਨਾ ਨਾ ਨਾ।
ਆਪਣੇ ਨਾ ਨਾ ਕਰਦਿਆਂ ਅਗਲਾ ਵੜ ਵੀ ਜਾਂਦਾ ਵਿੱਚ, ਮਿੰਟੋ ਮਿੰਟ ਹੀ ਲੁੱਕ ਜਾਂਦਾ ਏ। ਹੋਰ ਪੂਰਾ ਹੀ ਬਾਜ਼ਾਰ ਸ਼ਾਂਤ ਹੋਇਆ ਪਿਆ ਏ।
ਮੰਮੀ ਜੀ ਟੇਸਟ।
ਲੀਆਂ ਦੇ ਖੋਲ ਹੀ ਲੈਂਦੇ ਓਦਾਂ।
ਮੰਮਾ ਟਿਪਸ ਟਿਪਸ।
ਹੈਂ?
ਬੋਜੀ ਲੈ ਦੋ।
ਹਾਂਜੀ, ਚਿਪਸ ਚਿਪਸ।
ਬੋਜੀ ਬੋਜੀ ਬੋ ਅਸਲੀ ਕੀ ਹੁੰਦਾ?
ਅਸਲੀ ਨਕਲੀ ਕੀ ਹੁੰਦਾ, ਇਦਾਂ ਬੋਲ ਕੇ ਪੁੱਛੋ।
ਅਸਲੀ ਨਕਲੀ ਕੀ ਹੁੰਦਾ?
ਤੁਸੀਂ ਦੱਸੋ, ਅਸਲੀ ਨਕਲੀ ਕੀ ਹੁੰਦਾ? ਅਸਲੀ ਹੈਰੀ ਅਸਲੀ ਆ ਤੇ ਹੈਰੀ ਦੀ ਜਿਹੜੀ ਫੋਟੋ ਆ ਉਹ ਨਕਲੀ ਆ।
ਹਾਂ।
ਹਾਂ, ਉਹ ਨਕਲੀ ਹੈਰੀ ਆ ਤੇ ਅਸਲੀ ਹੈਰੀ ਆ।
ਅੰਮਾ।
ਅਸਲੀ ਨਕਲੀ ਕੀ ਹੁੰਦਾ? ਉਦੋਂ ਬੜਾ ਸੋਹਣਾ ਲੱਗਦਾ ਜਦੋਂ ਇਦਾਂ ਗੱਲਾਂ ਕਰਦਾ ਏ।
ਹਾਂ, ਪੱਥਾ ਆ।
ਤੁਸੀਂ ਅੱਜ ਕਿੱਥੇ ਚੱਲੇ ਆ?
ਮਾਮੂ ਕੋਲ।
ਅੱਛਾ, ਹੈਰੀ ਨੇ ਉੱਥੇ ਰਹਿਣਾ ਏ?
ਨਾ, ਮਾਮੂ ਕੋਲ।
ਮਾਮੂ ਕੋਲ ਰਹਿਣਾ ਏ?
ਹਾਂ।
ਕੀ ਖਾਣਾ ਏ?
ਮੰਮਾ ਕੋਲ।
ਕੀ ਖਾਣਾ ਏ?
ਚੀਜ਼ੀ।
ਕਿਹੜੀ ਚੀਜ਼ੀ?
ਚੀਜ਼ੀ ਖਾਓ।
ਜੈਲੀਆਂ। ਹੈਰੀ ਇੱਕ ਹੀ ਚੀਜ਼ ਖਾਂਦਾ ਹੁੰਦਾ ਸਰੇਆਲੀ ਜਾ
ਜਲਿਆ।
ਨਹੀਂ, ਜੈਲੀਆਂ ਜੈਲੀਆਂ ਤਾਂ ਮਾੜੋ ਚੁੱਕਿਆ ਗਿਆ ਦਾ ਹੁਣ।
ਕੇ, ਜੈਲੀਆਂ। ਹੁਣ ਜੈਲੀਆਂ ਤੋਂ ਚੁੱਕਿਆ ਗਿਆ, ਟੌਫੀਆਂ ਖਾਂਦਾ ਹੁਣ, ਟੌਫੀਆਂ, ਹਨਾ?
ਹਾਂ, ਟੋਫੀਆ।
ਹਾਂ, ਪਤਾ ਨਹੀਂ ਹੁਣ ਜੈਲੀਆਂ ਕਿਵੇਂ ਛੱਡ ਦਿੱਤੀਆਂ ਇਹਨੇ ਖਾਣੀਆਂ।
ਜ਼ਿਆਦਾ ਜ਼ਿਆਦਾ ਖਾ ਗਿਆ ਨਾ, ਥੋੜੇ ਟਾਈਮ 'ਚ ਜ਼ਿਆਦੀਆਂ ਖਾ ਗਿਆ।
ਜਿਆਦੀਆਂ ਜੈਲੀਆਂ ਨਾਲ ਮਨ ਭਰ ਗਿਆ ਏ ਤਾਂ ਕਰਕੇ।
ਹੁਣ ਜਿੱਦਾਂ ਮੇਰਾ ਪਹਿਲਾਂ ਟਰੈਕਟਰ ਮੇਰਾ ਫੇਵਰਟ ਹੀ ਮਹਿੰਦਰਾ, ਫਿਰ ਏਦਾਂ ਇਦਾਂ ਮਾਰ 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 ਕੇ ਹੁਣ ਮੇਰਾ ਸਵਰਾਜ।
ਹਾਂ, ਸਵਰਾਜ ਹੋ ਗਿਆ ਏ।
ਹੁਣ ਤੋੜਤਾ ਹੀ ਪੈਲ ਚੋਂ, ਤੋੜ ਕੇ ਰਿਪੇਅਰ ਕਰਦਾ।
ਹੂੰ, ਹੈਂ, ਹਾਂ, ਤੇਰੀ ਭਲੀ ਹੋ ਜੇ।
ਕਿੱਥੇ ਆ?
ਕੀ ਆ?
ਪੈਸੇ ਗਲੇ ਚ ਅੜ ਅੜ ਗਏ ਸੀ।
ਇਹ ਮੂੰਹ ਹੀ ਪਾਏ ਨੇ ਤੁਹਾਡਾ ਤਾਂ ਨਵਾਂ
ਹਾਂ, ਪੈਸੇ ਮੂੰਹ ਚ ਪਾਏ?
ਹਾਂ।
ਕਿਉਂ ਪਾਏ?
ਮੂੰਹ 'ਚ ਨਹੀਂ ਪਾਉਣੇ।
ਇੱਥੇ ਦੂੜੇ।
ਨਹੀਂ ਦੇਖਦਾ
ਹੈ, ਚਲ ਜਾਣੀ ਵਿੱਚ, ਚਲ ਗਿਆ ਵਾ ਵਿੱਚ।
ਹਾਂ। ਹਾਂ, ਤੇ ਕਿਆ ਵੇ?
ਕਿੰਨੇ ਰੱਖੇ? ਦੋ ਹੀ ਰੱਖੇ ਸੀ ਨਾ?
ਦੋ ਹੀ ਚੱਲ ਗਿਆ ਹੁੰਦਾ ਗਲੇ 'ਚ ਫਸ ਜਾਣਾ ਸੀ ਤੇ ਜਾਣਾ ਥੋੜਾ।
ਦੋ ਹੀ। ਆਂਦਾ ਵਿੱਚ ਚਲ ਗਿਆ, ਢਿੱਡ ਦੇ ਉੱਤੇ ਹੱਥ ਲਾ ਗਏ। ਮੈਂ ਵੇਖਿਆ ਨਹੀਂ ਆ ਵੀ ਇਹਨੇ ਪੈਸੇ ਮੂੰਹ ਚ ਪਾ ਲਏ ਆ।
ਹਾਂ।
ਵੇਖਣੇ ਨਹੀਂ ਚਾਹੀਦੇ।
ਮੂੰਹ ਚ ਨਹੀਂ ਪਾਉਣੇ,
ਹਾਂ, ਮੁਝੇ
ਹਾਂ, ਥੋੜਾ
ਇੱਥੇ ਅੜ ਜੂਗਾ, ਇੱਥੇ ਅੜ ਜੂਗਾ, ਫਿਰ ਬੂਬੂ ਆਊਗਾ, ਡਾਕਟਰ ਕੱਟ ਕੇ ਕੱਢਦਾ ਫਿਰ।
ਫੋਨ।
ਪਤਾ ਨਹੀਂ, ਇਸ ਕਰਕੇ ਮੂੰਹ ਚ ਨਹੀਂ ਪਾਉਣੇ।
ਤੋਤੇ। ਵਧੀਆ।
ਕਾਰ ਉੱਧਰ ਦੀ ਉਹ ਅੱਗੇ ਚਲਾਉਣ ਦਈ ਆ।
ਪਾਜੀ ਕੋ ਜਾਣਾ।
ਭਾਜੀ ਤੋਂ ਨਹੀਂ ਜਾਣਾ, ਉਹ ਆਪਾਂ ਉੱਤਰ ਜਾਣਾ ਹੁਣ। ਲਿਓ ਸੈਂਡਲ ਪਾਈਏ। ਸਾਡੇ ਅੱਗੇ ਵਾਲੀ ਗੱਡੀ ਜਿਹੜੀ ਆ, ਉਹਦੇ ਵਿੱਚ ਕੋਈ ਲੇਡੀ ਗੱਡੀ ਚਲਾਉਣ ਡਈ ਸੀ ਤੇ ਢਿੱਲੋਂ ਸਾਹਿਬ ਨੇ ਕਹਿ ਦਿੱਤਾ ਵੀ ਪਤਾ ਨਹੀਂ ਉਹ ਕਿਵੇਂ ਚਲਾਉਣ ਡਈ, ਤੇ ਹੱਥ ਦੀ ਜੋਤ ਨੂੰ ਇਹ ਆ ਕਿ ਫਟਾਫਟ ਉਹਦਾ ਪਿੱਛਾ ਕਰਕੇ ਵੇਖੀਏ ਵੀ ਉਹ ਔਰਤ ਗੱਡੀ ਕਿਵੇਂ ਚਲਾਉਣ ਡਈ। ਮੈਂ ਚੋਰੀ ਚੋਰੀ ਉਹਦੀ ਵੀਡੀਓ ਬਣਾ ਲਈ।
ਮਮਾ, ਪਾਜੀ ਕੋਲ।
ਆਹ ਵੇਖੋ, ਮਾਮੂ ਦਾ ਘਰ ਆ ਗਿਆ ਅੱਗੇ।
ਮਾਮੂ ਕਿੱਥੇ ਆ?
ਮਾਮੂ ਘਰੇ।
ਜਲਦੀ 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 ਜਲਦੀ।
ਜਲਦੀ ਕਰ ਲਓ, ਇਹਨੇ ਉਹਦਾ ਪਿੱਛਾ ਕਰਨਾ ਜਨਾਨੀ ਦਾ। ਕਾ ਕਰੀ ਜਾਂਦਾ ਨੇ, ਬ੍ਰੇਕ ਮਾਰ ਲਈ, ਤੇਜ਼ ਕਰ ਲਓ।
ਹਾਂ।
ਬੱਸ ਨਿਕਲ ਗਈ ਹੁਣ, ਨਿਕਲ ਗਈ ਦੀਪ ਦੇ ਹੱਥੋਂ।
ਹਾਂ, ਮਾਮੂ।
ਕੌਣ ਆ?
ਮਾਮੂ ਆ।
ਮਾਮੂ ਆ?
ਕਿੱਥੇ ਮਾਮੂ?
ਕਿੱਥੇ ਮਾਮੂ?
ਹਾਂ।
ਉਹ ਫੋਟੋਆਂ ਵੇਖ ਕੇ ਕਿੰਨਾ ਮਾਮੂ ਆ।
ਹਾਂ ਵੇ ਮਾਮੂ ਆ। ਇਹ ਤੇ ਮਾਮੂ।
ਮਾਮੂ ਦੇ ਤਿੰਨ ਤਿੰਨ ਮਾਮੂ, ਤਿੰਨ ਤਿੰਨ ਮਾਮੂ ਨਹੀਂ ਆ,
ਜੰਨਤ।
ਆ ਬੜਾ ਚਿੱਕੜ ਜੇ।
ਹਾਂ।
ਦੋ ਮਾਮੂ ਆ, ਇੱਕ ਨਾਨੂ ਆ।
ਇੱਥੇ ਉਤਰ ਜਾਏਗਾ ਅੱਗੇ ਜਾ ਕੇ, ਅੱਗੇ ਚੱਲਦਾ।
ਅੱਗੇ ਵਿੱਚ ਹੀ ਕਰ ਦੋ ਗੋਦਾਮ ਦੇ, ਇੱਥੇ ਚਿੱਕੜ ਬੜਾ ਏ।
ਬੜਾ ਚਿੱਕੜ ਹੁੰਦਾ ਵਾ।
ਮੀਂਹ ਪਿਆ ਦਾ ਕਰਕੇ ਚਿੱਕੜ ਹੋਇਆ ਪਿਆ ਸੀ। ਹਾਂ, ਕਰੋ।
ਗੱਡੀ। ਗੱਡੀ ਕਿੱਥੇ ਆ?
ਕਿਹੜੀ ਗੱਡੀ?
ਗੱਡੀ।
ਹੂਟੇ ਦੋ ਬੇਬੀ ਨੂੰ।
ਵਾਡੀ।
ਵੱਡੀ ਗੱਡੀ, ਵਾਡੀ, ਵੱਡੀ ਨੂੰ ਵਾਡੀ ਗੋਡੀ।
ਬਾਨੀ।
ਟੂ ਥ੍ਰੀ।
ਨਾ ਟਾਈਮ ਹੋ ਗਿਆ।
ਸਾਢੇ ਚਾਰ ਵੱਜ ਗਏ।
ਸਾਢੇ ਚਾਰ ਵੱਜ ਗਏ।
ਹਾਂਜੀ, ਹੋਰ ਕੀ ਪੁੱਛਣ ਸੀ? ਦਾਦੀ ਕੀ ਕਰਦੇ ਆ?
ਦਾਦੀ ਕੀ ਕਰਦੇ?
ਦਾਦੀ ਰੋਟੀਆਂ ਪਾਉਂਦੇ ਆ। ਹੋਰ?
ਚਾਚੂ।
ਚਾਚੂ ਪੱਠੇ ਪਾਉਂਦੇ ਆ।
ਹੋਰ ਕਿਸੇ ਦਾ ਪੁੱਛਣਾ?
ਪਹਿਲਾਂ ਕਿਹਨੂੰ ਹੈ?
ਕਾਓ ਪੱਠੇ ਖਾਂਦੀ ਆ।
ਮਿਮੀ।
ਮਿਮੀ ਦੂਰ ਗਈ, ਇੱਕ ਭਾਈ ਲੈ ਗਿਆ ਮਿਮੀ ਨੂੰ। ਤੁਸੀਂ ਬੈਠੇ ਕਿੱਥੇ ਆ?
ਬੱਸ ਦਾ ਡਰਾਈਵਰ।
ਹਰਕ੍ਰਿਸ਼ਨ।
ਫਸੇ ਪਏ ਜੇ ਵਿੱਚ।
ਜਿਹੜਾ ਹਰਕ੍ਰਿਸ਼ਨ ਦਾ ਡਰਾਈਵਰ ਆ।
ਓਏ ਹੈਰੀ ਦੀ ਕੇ ਚੱਲਿਆ।
ਹੈਲੀ ਡਿੱਗ ਚੱਲਿਆ।
ਕਿੱਥੇ ਬੈਠਾ ਵਾ?
ਲਿਪਸਟਿਕ ਲਗਾ ਲੈ ਸਈਆਂ, ਬੋਲੋ, ਬੋਲ ਕੇ ਗਾਣਾ ਬੋਲ ਕੇ।
ਉਹ ਤੁਹਾਡਾ ਦੋਸਤ।
ਲਿਪਸਟਿਕ ਲਗਾ ਲਓ।
ਤੈਨੂੰ
ਹਾਂ, ਬੋਲੋ। ਹਾਂ, ਇੱਕ ਅ, ਗੱਲਾਂ ਦੇ ਵਿੱਚ ਟੋਏ ਮੋਏ। ਹਾਂ।
ਕੁੜੀ ਮੇਰੀ।
ਮੋਏ ਮੋਏ ਮੋਏ, ਗੱਲਾਂ ਦੇ ਵਿੱਚ ਟੋਏ ਮੋਏ ਮੋਏ। ਹਾਂਜੀ।
ਮੰਮੀ, ਮੰਮਾ, ਮੋਏ ਮੋਏ ਮੋਏ।
ਮੋਏ ਮੋਏ ਮੋਏ। ਹਾਂਜੀ।
ਮੱਕੀ ਬੈਠਾ।
ਮੌਂਕੀ ਬੈਠਾ ਵਾ, ਮੇਰਾ ਸੋਹਣਾ ਮੌਂਕੀ ਬੈਠਾ ਏ।
ਦਾਦੀ ਆ ਗਿਆ।
ਕੌਣ ਆ ਗਿਆ?
ਉੱਥੇ ਦਾਦੀ।
ਦਾਦੀ ਇੱਥੇ ਕਿੱਥੇ ਆ ਓਏ? ਦਾਦੀ ਤੇ ਘਰੇ ਆ।
ਇਹਨੂੰ ਇਹਨੂੰ ਘਰ ਦਾ ਰਾਹ ਦਾ ਪਤਾ ਲੱਗ ਗਿਆ ਜੀ ਆ ਵੀ।
ਹਾਂ, ਕਿੰਨੇ ਬੱਚੇ ਖੇਡਣ ਡਏ ਇੱਥੇ।
ਕਿੰਨਾ ਟਾਈਮ ਹੋ ਗਿਆ?
ਚਾਰ ਵੱਜ ਗਏ।
ਕਿੰਨਾ ਟਾਈਮ ਹੋ ਗਿਆ?
ਹਾਂ।
ਕਿੰਨਾ ਟਾਈਮ?
ਚਾਰ ਵੱਜ ਗਏ।